ਹਲਕਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਗੁਰਦਾਸਪੁਰ ਦੇ MP Sukhjinder Singh ਰੰਧਾਵਾ ਦੇ ਪਿੰਡ ਧਾਰੋਵਾਲੀ ਪਹੁੰਚੇ, ਜਿੱਥੇ ਉਹਨਾਂ ਵੱਲੋਂ ਹੜ੍ਹ ਪੀੜਤ ਕਿਸਾਨਾਂ ਨੂੰ ਖਰਾਬੇ ਦੇ ਚੈੱਕ ਵੰਡੇ। ਇਸ ਮੌਕੇ ਜਿਹੜੇ ਕਿਸਾਨਾਂ ਨੂੰ ਰਾਹਤ ਚੈੱਕ ਦਿੱਤੇ, ਉਹਨਾਂ ਵੱਲੋਂ ਪੰਜਾਬ ਸਰਕਾਰ ਅਤੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸਬੰਧਤ SDM, ਤਹਿਸੀਲਦਾਰ, DDPO ਅਤੇ BDPO ਵੀ ਮੌਜੂਦ ਰਹੇ।
ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਇੰਨੀ ਵੱਡੀ ਤਾਦਾਦ 'ਚ ਪਿੰਡ ਧਾਰੋਵਾਲੀ ਦੇ ਸਕੂਲ 'ਚ ਇਕੱਠੇ ਹੋਏ ਹੋ, ਤਾਂ ਤੁਹਾਡਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਤੋਂ ਪਹਿਲਾਂ ਤਹਿਸੀਲਦਾਰ ਸਾਹਿਬ ਨੇ, SDM ਸਾਹਿਬ ਨੇ ਬੜੇ ਵਿਸਥਾਰ ਨਾਲ ਤੁਹਾਨੂੰ ਅੱਜ ਦੇ ਪ੍ਰੋਗਰਾਮ ਬਾਰੇ ਦੱਸਿਆ। ਅੱਜ ਆਪਾਂ ਕਿਸ ਕੰਮ ਲਈ ਇੱਥੇ ਇਕੱਠੇ ਹੋਏ ਹਾਂ। ਭਰਾਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੀ ਦਿਨੀਂ ਜਿਹੜੀ ਹੜ੍ਹਾਂ ਦੀ ਕਰੋਪੀ ਡੇਰਾ ਬਾਬਾ ਨਾਨਕ ਚ ਆਈ, ਤਾਂ ਬਹੁਤ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਖੇਤੀ ਦਾ ਹੋਇਆ, ਮਕਾਨਾਂ ਦਾ ਹੋਇਆ, ਪਸ਼ੂਆਂ ਦਾ ਹੋਇਆ। ਉਹਦੇ ਸਬੰਧ ਚ ਅੱਜ ਤੁਹਾਨੂੰ ਜਿਹੜਾ ਮੁਆਵਜ਼ੇ ਦੇ ਪੱਤਰ ਹੈ, ਉਹ ਤੁਹਾਨੂੰ ਦੇਣੇ ਨੇ। ਆ ਜਿਹੜਾ ਪਿੰਡ 'ਚ ਆਪਾਂ ਅੱਜ ਬੈਠੇ ਆਂ, ਆ ਬੜੇ ਵੱਡੇ ਲੀਡਰਾਂ ਦਾ ਪਿੰਡ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਕਦੀ ਇਸ ਲੈਵਲ ਦੇ ਨੁਕਸਾਨ ਤਾਂ ਸਾਡੇ ਪਹਿਲਾਂ ਵੀ ਬਹੁਤ ਹੁੰਦੇ ਰਹੇ ਨੇ, ਹੜ੍ਹ ਇੱਥੇ ਪਹਿਲਾਂ ਵੀ ਬੜੇ ਆਉਂਦੇ ਰਹੇ ਨੇ, ਪਰ ਇਸ ਤਰੀਕੇ ਨਾਲ ਕਿਤੇ ਮੁਆਵਜ਼ਾ ਦੇਣਾ, ਪਿੰਡਾਂ 'ਚ ਲੋਕਾਂ ਨੂੰ ਸੱਥਾਂ 'ਚ ਇਕੱਠਿਆਂ ਕਰਨਾ, ਮੇਰੇ ਖਿਆਲ ਹੈ ਮੇਰੀ ਤੇ 55 ਸਾਲ ਦੀ ਉਮਰ 'ਚ ਇਤਿਹਾਸ 'ਚ ਪਹਿਲੀ ਵਾਰੀ ਮੈਂ ਦੇਖਿਆ, ਏਦਾਂ ਕਦੀ ਨਹੀਂ ਹੋਇਆ। ਆ ਤੁਹਾਨੂੰ ਸਾਰਿਆਂ ਨੂੰ ਪਤਾ, ਜ਼ਿਮੀਂਦਾਰਾਂ ਨਾਲ ਮੈਂ ਗੱਲ ਕਰ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ 2021 'ਚ ਬੜੀ ਗੜੇਮਾਰੀ ਹੋਈ ਸੀਗੀ ਸਾਡੇ ਫਸਲਾਂ ਦੇ ਉੱਤੇ। 11-21 ਪਰਮ ਬਹੁਤ ਸਾਰੀਆਂ ਝੜੀਆਂ ਸੀ ਤੇ ਸਾਡੇ ਕਿਸਾਨ ਵੀਰਾਂ ਨੇ ਬਹੁਤ ਲੰਮਾ ਸਮਾਂ ਧਰਨੇ ਲਾਏ, ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ, ਮੁਆਵਜ਼ੇ ਨੂੰ ਨਾਲ ਲੈ ਕੇ ਸਾਨੂੰ ਬਣਦਾ ਮੁਆਵਜ਼ਾ ਦਿੱਤੇ। ਪਰ ਉਸ ਸਮੇਂ ਦੀ ਕਾਂਗਰਸ ਸਰਕਾਰ ਨੇ, ਅੱਜ ਤੱਕ ਤੁਸੀਂ ਸਾਰੇ ਸਾਹਮਣੇ ਬੈਠੋ, ਕਦੀ ਉਸ ਸਮੇਂ ਦਾ 1 ਰੁਪਈਆ ਕਿਸੇ ਦੇ ਖਾਤੇ 'ਚ ਆਇਆ? ਕਿਸੇ ਸਰਕਾਰ ਨੂੰ ਕਿਸੇ ਕਿਸਾਨ ਨਾਲ ਕੋਈ ਹਮਦਰਦੀ ਨਹੀਂ ਸੀ। ਤਾਂ ਜਿਸ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕੀਤਾ ਕਿ ਮੈਂ 20,000 ਰੁਪਈਆ ਪ੍ਰਤੀ ਏਕੜ ਹਿਸਾਬ ਨਾਲ ਕਿਸਾਨਾਂ ਨੂੰ ਦੇਣਾ ਹੈ, ਤਾਂ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਇਹਨਾਂ ਕੋਲ ਪੈਸੇ ਕਿੱਥੋਂ ਆਉਣੇ, ਇਹਨਾਂ ਨੂੰ ਦੇਣੇ ਕਿੱਥੋਂ, ਇਹਨਾਂ ਦੇ ਕੋਲ ਕੀ ਹੈ? ਅੱਜ ਉਹਨਾਂ ਲੋਕਾਂ ਦਾ ਜ਼ਬਾਨ ਬੰਦ ਹੋ ਗਈ ਹੈ। ਉਹ ਆਪਣੀ ਜ਼ਬਾਨ ਤੋਂ ਇੰਨੀ ਗੱਲ ਨਹੀਂ ਕਹਿੰਦੇ ਕਿ ਬਹੁਤ ਚੰਗਾ ਕੰਮ ਹੋ ਰਿਹਾ।
ਚੰਗੇ ਨੂੰ ਚੰਗਾ ਕਹਿਣਾ ਵੀ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਬਹੁਤ ਸਾਰੇ ਲੋਕ ਨੁਕਤਾਚੀਨੀ ਕਰਦੇ ਨੇ। ਬੜੀ ਵੱਡੀ ਪੱਧਰ ਤੇ ਜਿਹੜਾ ਮੁਆਵਜ਼ਾ, ਜਾਂ ਤਹਿਸੀਲਦਾਰ ਸਾਹਿਬ ਦੱਸ ਕੇ ਗਏ ਨੇ ਕਿ ਰੋਜ਼ 4, 4.5 ਕਰੋੜ ਰੁਪਇਆ ਹਲਕੇ ਦਾ ਇਹਨਾਂ ਦੇ ਹੱਥੀਂ ਰੋਜ਼ ਕਿਸਾਨਾਂ ਦੇ ਖਾਤਿਆਂ 'ਚ ਜਾਂਦਾ, ਡੇਲੀ ਤੁਹਾਡੇ ਸਾਰਿਆਂ ਦੇ ਖਾਤਿਆਂ 'ਚ ਜਾਣਾ। ਮੈਂ ਦੇਖਦਾ ਰਿਹਾ ਕਿ ਬਹੁਤ ਸਾਰੇ ਸਾਡੇ ਕਿਸਾਨ ਵੀਰਾਂ ਨੂੰ ਇਹ ਸੀਗਾ ਕਿ ਜਦੋਂ ਮੁਆਵਜ਼ਾ ਬਣਦਾ, ਪੈਸੇ ਦੀ ਲੁੱਟ ਖਸੁੱਟ ਬੜੀ ਹੁੰਦੀ ਆ ਜੀ, ਸਾਨੂੰ ਦਫ਼ਤਰਾਂ 'ਚ ਖੱਜਲ ਖੁਆਰੀ ਬੜੀ ਕਰਨੀ ਪੈਂਦੀ ਆ, ਤਾਂ ਸਾਡਾ ਮੁਆਵਜ਼ਾ ਬਣਦਾ। ਤੁਸੀਂ ਸਾਹਮਣੇ ਕਿਸਾਨ ਵੀਰ ਬੈਠੇ ਹੋ, ਇਸ ਵਾਰ ਤੁਹਾਨੂੰ ਖੱਜਲ ਖੁਆਰੀ ਹੋਈ? ਕੋਈ ਦਫ਼ਤਰਾਂ 'ਚ ਗਿਆ? ਕਿਸੇ ਪਟਵਾਰੀ ਨੇ ਤੁਹਾਡੇ ਕੋਲ ਪੈਸਾ ਲਿਆ? ਐਵੇਂ ਕਿਸੇ ਨੂੰ ਬਦਨਾਮ ਕਰ ਦੇਣਾ ਕਿ ਪਟਵਾਰੀ ਪੈਸੇ ਤੋਂ ਬਗੈਰ ਕੰਮ ਨਹੀਂ ਕਰਦਾ ਜੀ, ਤਹਿਸੀਲਦਾਰ ਪੈਸੇ ਤੋਂ ਬਗੈਰ ਕੰਮ ਨਹੀਂ ਕਰਦਾ ਜੀ, ਇਹ ਬਿਲਕੁਲ ਗਲਤ ਗੱਲ ਵਾ। ਮੈਂ ਤਾਂ ਤੁਹਾਡੇ ਕੋਲ ਇਸ ਕਰਕੇ ਰੱਖਿਆ ਕਿ ਤੁਸੀਂ ਦੱਸੋ, ਇਸ ਵਾਰੀ ਗਰਦੌਰੀਆਂ ਹੋਈਆਂ, ਤੁਹਾਡੇ ਕੋਲ ਕੋਈ ਇੱਕ ਬੰਦਾ ਸ਼ਿਕਾਇਤ ਕਰੇ ਕਿ ਸਾਨੂੰ ਕਿਸੇ ਪਟਵਾਰੀ ਨੇ ਤੰਗ ਕੀਤਾ? ਹੈਗਾ ਕੋਈ ਬੰਦਾ? ਆਹ ਦੇਖੋ ਜੀ, ਐਵੇਂ ਬਦਨਾਮੀ ਕਰਨੇ ਜੀ, ਉਹ ਇਹੀ ਪਟਵਾਰੀ, ਇਹੀ ਸਾਰਾ ਕੁਝ। ਅਗਲੀ ਗੱਲ, ਬੜਾ ਸਮਾਂ ਲੱਗਦਾ ਸੀਗਾ ਮੁਆਵਜ਼ਾ ਤਿਆਰ ਕਰਦੇ ਆ, ਜਿਵੇਂ SDM ਸਾਹਿਬ ਨੇ ਦੱਸਿਆ, ਸਪੈਸ਼ਲ ਬਟਾਲੇ ਤੋਂ ਪਟਵਾਰੀ ਮੰਗਾ ਕੇ ਇੱਕ ਇੱਕ ਪਿੰਡ ਇੱਕ ਇੱਕ ਪਟਵਾਰੀ ਨੂੰ ਦਿੱਤਾ ਹੈ ਕਿ ਤੂੰ ਇੱਕ ਪਿੰਡ ਦਾ ਕੰਮ ਕਰਨਾ, ਗਰਦੌਰੀ ਤਿਆਰ ਕਰਨੀ ਆ, ਆਪਣਾ ਮੁਆਵਜ਼ਾ ਤਿਆਰ ਕਰਨਾ, ਖਤਮ। ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਸਾਡੇ ਪਿੰਡ 'ਚ ਪਟਵਾਰੀ ਕੌਣ ਲੱਗਿਆ। ਕਈ ਇਹੀ ਲੱਭਦੇ ਰਹੇ ਕਿ ਪਟਵਾਰੀ ਕੌਣ ਹੈ ਜੀ ਸਾਡੇ ਪਿੰਡ, ਸਾਨੂੰ ਪਤਾ ਨਹੀਂ ਗਰਦੌਰੀ ਕੌਣ ਕਰਨਾ ਹੈ। ਇਸ ਤਰੀਕੇ ਨਾਲ ਰੈਵਨਿਊ ਮਹਿਕਮੇ ਨੇ ਕੰਮ ਕੀਤਾ ਹੈ। ਬਹੁਤ ਸਾਰੇ ਆਪਣੇ ਵੀਰਾਂ ਨੇ ਵੀ ਕੰਮ ਕੀਤਾ। ਉਸ ਸਮੇਂ ਜਦੋਂ ਹੜ੍ਹ ਆਏ, ਬਹੁਤ ਸਾਰੇ ਮੇਰੇ ਭਰਾਵਾਂ ਨੇ ਪਿੰਡਾਂ 'ਚੋਂ ਬੜੀ ਹਮਦਰਦੀ ਜਤਾਈ ਉਹਨਾਂ ਲੋਕਾਂ ਨਾਲ ਜਿਹੜੇ ਬਿਲਕੁਲ ਦਰਿਆ ਦੇ ਵਿੱਚ ਜਾਂ ਦਰਿਆ ਦੇ ਕੰਢਿਆਂ ਤੇ ਬੈਠੇ ਸੀਗੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। NGO ਬਹੁਤ ਆਈਆਂ, ਉਹਨਾਂ ਦਾ ਵੀ ਧੰਨਵਾਦ। ਬਹੁਤ ਸਾਰੇ ਲੋਕਾਂ ਨੇ ਸਾਡੀ ਮਦਦ ਕੀਤੀ। ਪਰ ਪ੍ਰਮਾਤਮਾ ਕਰੇ, ਜਿਵੇਂ SDM ਸਾਹਿਬ ਨੇ ਕਿਹਾ ਕਿ ਪ੍ਰਮਾਤਮਾ ਕਿਰਪਾ ਕਰੇ, ਦੁਬਾਰਾ ਇਹ ਮੌਕਾ ਸਾਨੂੰ ਦੇਖਣ ਨੂੰ ਨਾ ਮਿਲੇ। ਭਾਵੇਂ 20,000 ਰੁਪਇਆ ਵੀ ਦਿੱਤਾ, ਪਰ ਲੋਕਾਂ ਦਾ ਝੋਨਾ ਲੱਖ ਲੱਖ ਰੁਪਈਆ ਦਾ ਝੋਨਾ ਸੀਗਾ ਪੈਲੀਆਂ 'ਚ। ਮੈਂ ਵੀ ਜ਼ਿਮੀਂਦਾਰ ਹਾਂ। ਮੇਰੇ ਆਪਣੇ 70-80 ਕਿੱਲੇ ਇਸ ਹੜ੍ਹ ਦੀ ਮਾਰ ਥੱਲੇ ਆਏ ਨੇ। ਤਾਂ ਮੈਨੂੰ ਪਤਾ, ਮੈਂ ਜ਼ਿਮੀਂਦਾਰਾ ਕਰਦਾ, ਮੈਨੂੰ ਪਤਾ ਜ਼ਿਮੀਂਦਾਰਾਂ ਦਾ ਕਿੰਨਾ ਨੁਕਸਾਨ ਹੋਇਆ। ਪਰ ਸਾਰੇ ਹਿੰਦੁਸਤਾਨ 'ਚ ਇਹ ਪਹਿਲੀ ਇੱਕ ਸਟੇਟ ਹੋਊਗੀ ਜਿੱਥੇ 20,000 ਮੁਆਵਜ਼ਾ ਕਿਸੇ ਕਿਸਾਨ ਨੂੰ ਮਿਲਿਆ। ਅੱਜ ਤੱਕ ਕਿਸੇ ਸਟੇਟ 'ਚ 20,000 ਰੁਪਈਆ ਨਹੀਂ ਮਿਲਿਆ।
ਇਸ ਕਰਕੇ ਭਰਾਓ, ਇਹ ਹੋਰ ਪਹਿਲਾਂ ਮੈਂ ਤਾਂ ਰਾਜਨੀਤਿਕ ਗੱਲ ਕਰਨੀ ਤਾਂ ਬਣਦੀ ਨਹੀਂ, ਪਰ ਪਿੰਡ ਰਾਜਨੀਤਿਕ ਲੋਕਾਂ ਦਾ, ਤਾਂ ਮੇਰਾ ਜੀ ਕਰਦਾ ਕਰ ਵੀ ਦਿਆਂ। ਇਹ ਬੜੇ ਬੰਦੇ ਸੀਗੇ, ਕਹਿੰਦੇ ਸੀਗੇ 27 ਚ ਅਸੀਂ ਆਉਣਾ ਜੀ। ਤਰਨ ਤਾਰਨ ਵਾਲੀ ਇਲੈਕਸ਼ਨ ਜਿਹੜੀ ਆ, ਇਹ ਸੈਮੀ ਫਾਈਨਲ ਹੋ ਰਿਹਾ ਹੈ, ਤਾਂ ਜਿਹਨੇ ਸੈਮੀ ਫਾਈਨਲ ਜਿੱਤਣਾ ਹੈ, ਉਹਨੇ ਫਾਈਨਲ ਜਿੱਤਣਾ ਹੈ। ਦੇਖਿਆ, ਜਿਹੜੇ ਕਹਿੰਦੇ ਸਰਕਾਰਾਂ ਬਣਾਉਣੀਆਂ, 27 ਚ ਅਸੀਂ ਆ ਗਏ ਆ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਆ ਉੱਥੇ? 15,000 ਵੋਟ ਪਈ ਆ ਸਾਰੀ ਉਹਨਾਂ ਨੂੰ ਹਲਕੇ ਚੋਂ। ਤਾਂ ਜਿਨ੍ਹਾਂ ਲੋਕਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਡਈਆਂ, ਉਹ ਸਰਕਾਰਾਂ ਬਣਾਉਣ ਦੀਆਂ ਸੋਚਣ ਡਏ। ਕਮਾਲ ਹੋ ਗਈ। ਜਾ ਕੇ ਲੋਕਾਂ 'ਚ ਤਾਂ ਵੇਖੋ, ਤੁਹਾਡੇ ਲੋਕ, ਤੁਹਾਡਾ ਅਕਸ ਕੀ ਆ ਲੋਕਾਂ 'ਚ? ਪਿੰਡਾਂ 'ਚ ਜਾਓ ਤਾਂ ਸਹੀ, ਤੁਹਾਨੂੰ ਲੋਕ ਪੁੱਛਣਗੇ ਜ਼ਰੂਰ ਕਿ ਤੋਂ 5 ਸਾਲਾਂ 'ਚ ਕੀ ਹੋਇਆ ਤੇ ਆਹ ਜਿਹੜਾ ਹੋਣ ਵਾਲਾ, ਇਹਨਾਂ ਨੇ ਕੀ ਕੀਤਾ 4 ਸਾਲਾਂ 'ਚ। ਤੁਸੀਂ ਬੈਠੇ ਸਾਹਮਣੇ ਮੇਰੇ, ਤੁਹਾਡੇ 'ਚ ਕੋਈ ਬਿੱਲ ਤਾਰਨ ਜਾਂਦਾ? ਕਿਸੇ ਨੂੰ ਘਰ ਦਾ ਬਿੱਲ ਆਉਂਦਾ? ਜਿਹਨੂੰ ਨਹੀਂ ਆਉਂਦਾ ਉਹ ਹੱਥ ਖੜ੍ਹਾ ਕਰ ਦੇ ਤੇ ਜਿਹਨੂੰ ਆਉਂਦਾ ਥੱਲੇ ਰੱਖੇ। ਤੁਹਾਨੂੰ ਆਉਂਦਾ ਲੰਬੜਦਾਰ ਜੀ? ਨਾ। ਆ ਦੱਸੋ, ਆਮ ਆਦਮੀ ਪਾਰਟੀ ਕਰ ਸਕਦੀ, ਹੋਰ ਕੋਈ ਕਰ ਸਕਦਾ ਹੈ? ਮੈਂ ਕੱਲ੍ਹ ਨੜਾਂਵਾਲੀ ਪਿੰਡ 'ਚ ਗਿਆ, ਇਹੀ ਪ੍ਰੋਗਰਾਮ ਸੀਗਾ। ਮੈਂ ਉੱਥੇ ਇੱਕ ਗੱਲ ਕੀਤੀ ਕਿ ਕਿਸਾਨਾਂ ਨੂੰ ਦਿਨੇ ਬਿਜਲੀ ਮਿਲਦੀ ਹੈ। ਆਮ ਤੌਰ ਤੇ ਹੁੰਦਾ ਕੀ ਸੀਗਾ ਕਿ ਇੰਡਸਟਰੀ ਨੂੰ ਦਿਨੇ ਬਿਜਲੀ ਦਿੰਦੇ ਸੀਗੇ ਸਰਕਾਰਾਂ, ਤਾਂ ਕਿਸਾਨਾਂ ਨੂੰ ਰਾਤ ਨੂੰ ਬਿਜਲੀ ਦਿੰਦੇ ਸੀਗੇ। ਤਾਂ ਜਦੋਂ ਰਾਤ ਨੂੰ ਬਿਜਲੀ ਜਾਣੀ ਹੈ, ਤਾਂ ਜੋ ਬਿਜਲੀ 'ਚ ਉਹਨਾਂ ਦਿਨਾਂ 'ਚ ਸਾਡਾ ਕਿਸਾਨਾਂ ਦਾ ਨੁਕਸਾਨ ਹੁੰਦਾ ਰਿਹਾ, ਚਾਹੇ ਸੱਪ ਲੜ ਕੇ, ਚਾਹੇ ਕਰੰਟ ਨਾਲ, ਦੱਸੋ ਇਹਨਾਂ 4 ਸਾਲਾਂ 'ਚ ਕਿਸੇ ਪਿੰਡ 'ਚ ਕੋਈ ਨੁਕਸਾਨ ਹੋਇਆ? ਮੈਨੂੰ ਇੱਕ ਜ਼ਿਮੀਂਦਾਰ ਮਿਲਿਆ ਨੜਾਂਵਾਲੀ, ਕਹਿੰਦਾ, ਰੰਧਾਵਾ ਸਾਹਿਬ, ਮੇਰੇ ਪਿੰਡ ਦਾ ਸਾਡਾ ਆਪਣਾ ਰਾਤ 1:30 ਵਜੇ ਲਾਈਟ ਆਈ, ਆਵਦਾ ਮੁੰਡਾ ਮੋਟਰ ਚਲਾਉਣ ਗਿਆ, ਨੱਕਾ ਲਾਉਣ ਲੱਗਾ, ਸੱਪ ਲੜ ਗਿਆ ਤੇ ਗੁਰਦਾਸਪੁਰ ਤੱਕ ਨਹੀਂ ਪਹੁੰਚਿਆ। ਹੁਣ ਉਹੀ ਜ਼ਿਮੀਂਦਾਰ ਨੇ ਜਿਨ੍ਹਾਂ ਨੂੰ ਦਿਨੇ 12-12 ਘੰਟੇ ਲਾਈਟ ਮਿਲਦੀ ਹੈ ਔਰ ਦਿਨੇ ਜਾਂਦੇ ਨੇ, ਸ਼ਾਮ ਨੂੰ 5 ਵਜੇ ਆਪਣੇ ਘਰ ਆਉਂਦੇ ਨੇ। ਇਹ ਸਿਰਫ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਕਰਕੇ ਹੋਇਆ ਕਿ ਦਿਨੇ ਲਾਈਟ ਮਿਲਦੀ ਹੈ। ਕਿ ਜੇ ਇੰਡਸਟਰੀ ਨੂੰ ਮਿਲਣੀ ਆ ਤਾਂ ਜ਼ਿਮੀਂਦਾਰਾਂ ਨੂੰ ਵੀ ਦਿਨੇ ਲਾਈਟ ਮਿਲੇ। ਇਹ ਹੁੰਦਾ ਸਰਕਾਰਾਂ ਦਾ ਕੰਮ ਆ। ਸਰਕਾਰਾਂ ਦਾ ਇਹ ਕੰਮ ਨਹੀਂ ਹੁੰਦਾ ਕਿ ਲੁੱਟਣਾ। ਜੇ ਪਾ ਤੀਆਂ ਵੋਟਾਂ ਦਾ ਕੋਈ ਗੱਲ ਨਹੀਂ, ਹੁਣ ਉਹ ਸਮਾਂ ਲੰਘ ਗਿਆ ਹੈ। ਇਸ ਤਰੀਕੇ ਨਾਲ ਪਿੰਡਾਂ 'ਚ ਇਕੱਠ ਕਰਕੇ ਕਦੀ ਕੋਈ ਲੀਡਰ, ਕੋਈ ਅਫਸਰ ਆਇਆ ਸੀਗਾ ਤੁਹਾਡੇ ਲੋਕਾਂ 'ਚ? ਮੈਂ ਤੁਹਾਨੂੰ ਪੁੱਛਣ ਡਿਆ, ਸਿਰ ਹੀ ਮਾਰ ਛੱਡੋ, ਨਹੀਂ ਤੇ ਇਦਾਂ ਦਾ।
ਤਾਂ ਦੇਖ ਲਓ ਅੱਜ ਧਾਰੋਵਾਲੀ ਵਾਲਿਓ, ਤੁਹਾਡੇ ਪਿੰਡ ਦਾ ਪ੍ਰੋਗਰਾਮ ਹੁੰਦਾ ਕਿ ਨਹੀਂ? ਤੁਹਾਡੇ ਵੀ ਨਹੀਂ ਹੁੰਦਾ ਰਿਹਾ? ਨਹੀਂ ਹੁੰਦਾ ਰਿਹਾ। ਇਹ ਧਾਰੋਵਾਲੀ ਤੋਂ ਬੈਠੇ ਨੇ ਸਰਦਾਰ ਹੁਣ। ਇਹ ਹੁੰਦੀਆਂ ਸਰਕਾਰਾਂ। ਸਰਕਾਰਾਂ ਇਹ ਨਹੀਂ ਹੁੰਦੀਆਂ ਕਿ ਲੁੱਟਣ ਵਾਸਤੇ ਬਣ ਗਿਆ ਤਾਂ ਲੀਡਰ ਲੁੱਟ ਲਓ, ਫਾਰਮ ਬਣਾ ਲਓ, ਵੱਡੇ ਵੱਡੇ ਮਹਿਲ ਬਣਾ ਲਓ, ਇਹ ਨਹੀਂ ਹੁੰਦਾ। ਆ ਲੈਣ ਦੇ 27, ਆ ਰਹਿ ਗਿਆ ਇੱਕ ਸਾਲ ਹੋਰ ਇਹਨਾਂ 'ਚ, ਫਿਰ ਲੈਣਗੇ ਲੋਕੀ, ਕਰਨਗੇ ਹਿਸਾਬ ਕਿਤਾਬ ਇਹਨਾਂ ਨਾਲ। ਜਰਾ ਪਿੰਡਾਂ 'ਚ ਵੜ ਤੇ ਜਾਣ, ਫਿਰ ਪਤਾ ਲੱਗਦਾ ਪਿੰਡਾਂ 'ਚ ਵੜ ਕੇ ਤਾਂ ਮੁੜ ਕੇ ਨਿਕਲਣਾ ਕਿੱਦਾਂ। ਮੈਂ ਤਾਂ ਤੁਰਿਆ ਫਿਰਦਾ ਪਿੰਡਾਂ 'ਚ, ਨਾ ਮੈਨੂੰ ਕੋਈ ਖਤਰਾ, ਨਾ ਮੈਨੂੰ ਕੋਈ ਡਰ। ਤਾਂ ਡਰ ਖਤਰਾ ਇਹਨਾਂ ਨੂੰ ਹੋਊਗਾ ਜਿਨ੍ਹਾਂ ਨੇ ਮਾੜੇ ਕਰਮ ਕੀਤੇ ਨੇ। ਜਿਹਨੇ ਕਰਮ ਮਾੜਾ ਨਹੀਂ ਕਰਨਾ, ਉਹਨੂੰ ਡਰ ਕਾਹਦਾ? ਡਰ ਤਾਂ ਉਸ ਬੰਦੇ ਨੂੰ ਜਿਹਨੇ ਗਲਤ ਕੰਮ ਕੀਤਾ ਹੋਵੇ ਜਾਂ ਕਰਨਾ ਹੋਵੇ, ਉਹਨੂੰ ਤਾਂ ਡਰ ਹੋ ਸਕਦਾ ਹੈ। ਉਹ ਤਾਂ ਡਰੇ ਤੇ ਦੂਜਾ ਕਿਉਂ ਡਰੇ? ਚੋਰਾਂ ਨੂੰ ਡਰ ਹੁੰਦਾ, ਕਦੀ ਸਾਧਾਂ ਨੂੰ ਡਰ ਨਹੀਂ ਹੋਇਆ ਕਦੀ ਕਿਸੇ ਦਾ। ਚੋਰਾਂ ਨੂੰ ਪਤਾ ਹੁੰਦਾ ਕਿ ਸਾਡੀ ਵਾਰੀ ਆਉਣੀ ਹੈ, ਤਾਂ ਚੋਰ ਡਰਦੇ ਫਿਰਦੇ, ਸਿਕਿਉਰਟੀਆਂ ਲੈ ਕੇ ਭੱਜੇ ਫਿਰਦੇ ਅੱਗੇ ਪਿੱਛੇ। ਇਸ ਕਰਕੇ ਭਰਾਓ, ਮੇਰੇ ਖਿਆਲ ਬਹੁਤਾ ਕੁਝ ਤਾਂ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ। ਅੱਜ ਲਗਭਗ 11 ਪਿੰਡਾਂ ਦਾ ਜਿਹੜਾ ਤੁਹਾਨੂੰ ਮੁਆਵਜ਼ਾ ਇੱਥੋਂ ਤਕਸੀਮ ਕਰਨਾ ਹੈ। ਮੈਂ ਕੱਲਾ ਕੱਲੀ ਫਿਗਰ ਤਾਂ ਨਹੀਂ ਬੋਲੂੰਗਾ ਹੁਣ, ਕਿਆ ਜ਼ਰੂਰਤ ਹੈ ਮੇਰੇ ਬੋਲਣ ਦੀ? ਬੋਲਦਾ। ਜਿਹੜਾ ਖਵਾਜਾ ਵਰਦੱਗ ਪਿੰਡ ਹੈ, ਉਹਦਾ 283 ਏਕੜ ਰਕਬਾ ਖਰਾਬ ਹੋਇਆ, 105 ਲਾਭਪਾਤਰੀ ਹੈ। ਅਲੀ ਨੰਗਲ 125 ਏਕੜ ਖਰਾਬ ਹੋਇਆ, 72 ਲਾਭਪਾਤਰੀ ਨੇ। ਜੀਵਨ ਨੰਗਲ 'ਚ 185 ਏਕੜ ਰਕਬਾ ਖਰਾਬ ਹੋਇਆ ਤਾਂ 85 ਲਾਭਪਾਤਰੀ ਨੇ। ਢਿਲਵਾਂ 'ਚ 124 ਏਕੜ ਖਰਾਬ ਹੋਇਆ, 77 ਲਾਭਪਾਤਰੀ ਨੇ। ਸ਼ਿਕਾਰ ਪਿੰਡ 'ਚ 695 ਏਕੜ ਖਰਾਬ ਹੋਇਆ, 350 ਲਾਭਪਾਤਰੀ ਨੇ। ਅਬਦਾਲ 'ਚ 619 ਏਕੜ ਖਰਾਬ ਹੋਇਆ, 305 ਲਾਭਪਾਤਰੀ ਨੇ। ਹਵੇਲੀਆਂ ਕਲਾਂ 'ਚ 127 ਏਕੜ ਰਕਬਾ ਖਰਾਬ ਹੋਇਆ, 67 ਲਾਭਪਾਤਰੀ ਨੇ। ਹਵੇਲੀਆਂ ਖੁਰਦ 'ਚ 39 ਏਕੜ ਰਕਬਾ ਖਰਾਬ ਹੋਇਆ, 28 ਲਾਭਪਾਤਰੀ ਨੇ। ਰਾਮਪੁਰ 'ਚ 72 ਏਕੜ ਜਿਹੜਾ ਰਕਬਾ ਖਰਾਬ ਹੋਇਆ, 110 ਲਾਭਪਾਤਰੀ ਨੇ। ਨੂਰਪੁਰ 'ਚ 96 ਏਕੜ ਰਕਬਾ ਖਰਾਬ ਹੋਇਆ, 50 ਲਾਭਪਾਤਰੀ ਨੇ। ਧਾਰੋਵਾਲੀ 'ਚ 236 ਏਕੜ ਰਕਬਾ ਖਰਾਬ ਹੋਇਆ, 250 ਲਾਭਪਾਤਰੀ ਨੇ, ਜਿਨ੍ਹਾਂ 'ਚ ਕੁੱਲ ਰਕਬਾ 2605 ਏਕੜ ਜਿਹੜਾ ਸਮਥਿੰਗ ਰਕਬਾ ਹੜ੍ਹ ਦੀ ਮਾਰ ਥੱਲੇ ਆਇਆ। 1499 ਲਾਭਪਾਤਰੀ ਨੇ ਟੋਟਲ, ਲਗਭਗ
5 ਕਰੋੜ।
5 ਕਰੋੜ 91 ਲੱਖ
9 ਲੱਖ।
5 ਕਰੋੜ 9 ਲੱਖ।
9,17,973 ਰੁਪਏ ਰਕਬਾ ਜਿਹੜਾ ਬਣਦਾ ਤੁਹਾਡਾ ਮੁਆਵਜ਼ਾ। ਇਸੇ ਤਰ੍ਹਾਂ ਜਿਹੜੇ ਮਕਾਨ ਨੇ, ਟੋਟਲ ਮਕਾਨ 190 ਖਰਾਬ ਹੋਏ ਨੇ। 32 ਖਵਾਜਾਵਰ ਤੱਕ ਨੇ, ਅਲੀ ਨੰਗਲ ਦੇ 9 ਨੇ, ਜੀਵਨ ਨੰਗਲ ਦੇ 5 ਨੇ, ਢਿੱਲਵਾਂ ਦੇ 14 ਨੇ, ਸ਼ਿਕਾਰ ਦੇ 33 ਨੇ, ਅਬਦਾਲ ਦੇ 32 ਨੇ, ਹਵੇਲੀਆਂ ਕਲਾਂ ਦੇ 14 ਨੇ, ਹਵੇਲੀ ਖੁਰਦ ਦੇ 12 ਨੇ, ਰਾਮਪੁਰ ਦੇ 12, ਨੂਰਪੁਰ ਦੇ 6 ਤੇ ਧਾਰੋਵਾਲੀ ਦੇ 21, ਜਿਹੜੇ 190 ਮਕਾਨ ਜਿਹੜੇ ਨੇ, ਉਹ ਵੀ ਤੁਹਾਨੂੰ ਅੱਜ ਜਿਹੜਾ ਮੁਆਵਜ਼ਾ ਦੇਣਾ। ਤਾਂ 17 ਪਸ਼ੂ ਜਿਹੜੇ ਉਹ ਪ੍ਰਭਾਵਿਤ ਹੋਏ ਨੇ, ਉਹ ਵੀ ਤੁਹਾਨੂੰ ਅੱਜ ਜਿਹੜਾ ਮੁਆਵਜ਼ਾ ਮਿਲਣਾ। 6,14,500 ਜਿਹੜੇ ਤੁਹਾਨੂੰ ਪਸ਼ੂਆਂ ਦੇ ਪੈਸੇ ਮਿਲਦੇ ਨੇ। ਤਾਂ ਟੋਟਲ ਜਿਹੜਾ 6 ਕਰੋੜ 31 ਲੱਖ 82,477 ਰੁਪਏ ਜਿਹੜੇ ਤੁਹਾਨੂੰ ਅੱਜ ਮੁਆਵਜ਼ੇ ਦੇ ਤੌਰ ਤੇ ਮਿਲਦੇ ਨੇ।